ਆਫਲਾਈਨ ਹਾਜ਼ਰੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, ਤੁਸੀਂ ਦੇਖ ਰਹੇ ਹੋ Live Tej Channel. ਅੱਜ ਆਪਾਂ ਖੜੇ ਹਾਂ raikot ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਸੀ ਆਈ ਟੂ ਸੀਟੂ ਵੱਲੋਂ ਇੱਕ ਸੰਮੇਲਨ ਕਰਵਾਇਆ ਜਾ ਰਿਹਾ ਹੈਗਾ। ਇਹ ਸੰਮੇਲਨ ਕਿਸ ਰਿਗਾਰਡਿੰਗ ਆ, ਕੀ ਗੱਲਬਾਤ ਹੈ, ਇਹ ਸਾਰੀ ਗੱਲਬਾਤ ਆਪਾਂ ਹੁਣ ਗੱਲਬਾਤ ਕਰਾਂਗੇ। ਬੀਬੀ ਜੀ ਹੁਣੀ ਇੱਥੇ ਖੜੇ ਨੇ, ਸੀ I T ਦੇ ਮੈਂਬਰ ਨੇ, ਜ਼ਿਲ੍ਹਾ ਪੱਧਰੀ ਇਹ ਸੰਮੇਲਨ ਹੋ ਰਿਹਾ ਹੈਗਾ। ਤੇ ਪਹਿਲਾਂ ਬੀਬੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ। ਦੱਸੋਗੇ ਜੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਆਸ਼ਾ ਰਾਣੀ, ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਡਿਸਟ੍ਰਿਕਟ ਦੀ ਸੀਨੀਅਰ ਮੀਤ ਪ੍ਰਧਾਨ ਹਾਂ।
ਅੱਜ ਦੱਸੋਗੇ ਜੀ ਇੱਥੇ ਜੋ ਅ, ਸੰਮੇਲਨ ਹੋ ਰਿਹਾ ਹੈਗਾ, ਇਹ ਕਿਸ ਰਿਗਾਰਡਿੰਗ ਹੋ ਰਿਹਾ, ਕੀ ਕਾਰਨ ਆ ਜੀ ਇਹਦਾ? ਥੋੜ੍ਹਾ ਜਿਹਾ ਉੱਚੀ ਬੋਲਿਓ।
ਇਹ ਜਿਹੜਾ ਅੱਜ ਸੰਮੇਲਨ ਆ ਜੀ, ਸਾਡੇ ਔਰਤਾਂ ਦੇ ਪ੍ਰਤੀ ਮਹਿਲਾ ਸਸ਼ਕਤੀਕਰਨ ਦਾ ਇਹਨੂੰ ਨਾਮ ਦਿੱਤਾ ਗਿਆ ਆ ਕਿ ਜੋ ਸਾਡੇ ਪਹਿਲਾਂ ਔਰਤਾਂ ਨੇ ਸੰਘਰਸ਼ ਕੀਤੇ ਨੇ ਅਤੇ ਸੰਘਰਸ਼ਾਂ ਦੇ ਵਿੱਚ ਜਿੱਤਾਂ ਪ੍ਰਾਪਤ ਕੀਤੀਆਂ ਨੇ, ਉਹਨਾਂ ਸਮਿਆਂ ਵਿੱਚ ਉਹ ਔਰਤਾਂ ਘਰਾਂ ਚੋਂ ਨਿਕਲੀਆਂ ਜਿਨ੍ਹਾਂ ਸਮਿਆਂ ਦੇ ਵਿੱਚ ਬਿਲਕੁਲ ਬਾਹਰ ਨਿਕਲਣਾ ਬੰਦ ਸੀ ਔਰਤਾਂ ਨੂੰ। ਉਹ ਔਰਤਾਂ ਨੇ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਆਪਣੇ ਸੰਘਰਸ਼ ਜਾਰੀ ਕਰਕੇ ਸਾਡੇ ਵਰਗੇ ਔਰਤਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੇਧ ਦਿੱਤੀ ਹੈ ਕਿ ਸਾਰੇ ਬਾਹਰ ਨਿਕਲੋ, ਆਪਣੇ ਹੱਕਾਂ ਦੀ ਰਾਖੀ ਕਰੋ, ਆਪਣੇ ਹੱਕਾਂ ਲਈ ਲੜੋ।
ਠੀਕ ਹੈ ਜੀ। ਬੀਬੀ ਜੀ, ਇਹ ਜਿਵੇਂ ਕਿ ਇਹਨਾਂ ਨੇ ਗੱਲ ਕੀਤੀ ਹੱਕਾਂ ਦੇ ਲੜਨ ਵਾਸਤੇ, ਤੇ ਅੱਜ ਜੋ ਇੱਥੇ ਮਜ਼ਦੂਰ ਵਰਗ ਆਇਆ ਹੈਗਾ, ਇਹ ਕੌਣ ਕੌਣ ਆਏ ਆ ਤੇ ਇਹ ਮਤਲਬ ਮੇਨ ਮੰਗਾਂ ਕੀ ਆ, ਇਹ ਦੱਸੋ ਜੀ।
ਮੈਂ ਸਰਜੀਤ ਕੌਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸਕੱਤਰ ਪੰਜਾਬ। ਅੱਜ ਜਿਹੜਾ ਇੱਥੇ ਅਸੀਂ ਸਾਰੇ ਸਕੀਮ ਵਰਕਰ ਤਕਰੀਬਨ ਇਕੱਠੇ ਹੋਏ ਹਾਂ, ਆਂਗਣਵਾੜੀ ਮੁਲਾਜ਼ਮ ਵੱਲੋਂ ਵੀ, ਆਂਗਣਵਾੜੀ ਮੁਲਾਜ਼ਮ union, mid day meal union, ASHA worker ਅਤੇ ਮਨਰੇਗਾ ਵਾਲੇ। ਸਾਡੇ ਨਾਲ ਜੋ ਧੱਕਾ ਹੋ ਰਿਹਾ ਸਾਰਿਆਂ ਦੇ ਨਾਲ ਹੀ, ਸਾਰੇ ਸਕੀਮ ਵਰਕਰ ਆ। ਸਾਡਾ ਹੈਗਾ ਮਕਸਦ ਵੀ ਇਹਨੂੰ ਵਿਭਾਗ ਬਣਾਇਆ ਜਾਵੇ। ਸਾਨੂੰ ਜਿੰਨੀ ਦੇਰ ਉਹ ਨਹੀਂ ਦਿੰਦੇ, ਆਪਣਾ ਗ੍ਰੇਡ ਨਹੀਂ ਦਿੰਦੇ, ਮਿਨੀਮਮ ਵੇਜ ਦੇ ਦਾਇਰੇ ਦੇ ਵਿੱਚ ਲਿਆਂਦਾ ਜਾਵੇ। ਜਿਹੜੀ ਸਾਡੀ ਮਾਨ ਭੱਤਾ, ਇਹਨੂੰ ਬੰਦ ਕੀਤਾ ਜਾਵੇ। ਇਹਨੂੰ ਅਸੀਂ ਮਾਨ ਭੱਤਾ ਨਹੀਂ ਕਹਾਂਗੇ, ਇਹ ਜਿਹੜਾ ਸਾਨੂੰ ਦੇ ਰਹੀ ਆ ਸਰਕਾਰ, ਅਪਮਾਨ ਭੱਤਾ ਹੀ ਦੇ ਰਹੀ ਆ। ਕਿ ਸੰਤਾਲੀ ਸਾਲਾਂ ਦੇ ਵਿੱਚ ਲੋਕ ਜਿਹੜੇ ਅੱਜ ਕੱਲ੍ਹ ਆਉਂਦੇ ਨੇ, ਕੋਈ ਇਲੈਕਸ਼ਨ ਜਿੱਤ ਕੇ ਆਉਂਦੇ ਨੇ, ਪੰਜ ਪੰਜ ਸਾਲ ਲਈ ਆਉਂਦੇ ਨੇ, ਕਿੱਥੇ ਦੀ ਕਿੱਥੇ ਪਹੁੰਚ ਜਾਂਦੇ ਨੇ। ਅਸੀਂ ਸੰਤਾਲੀ ਸਾਲਾਂ ਦੇ ਵਿੱਚ ਅਜੇ ਦਸ ਹਜ਼ਾਰ 'ਤੇ ਪਹੁੰਚੇ ਹਾਂ।
ਠੀਕ ਹੈ ਜੀ।
ਅਤੇ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਅਤੇ ਤੁਸੀਂ ਇਹ ਦੇਖੋ ਵੀ ਜਿਨ੍ਹਾਂ ਦੇ ਚਾਰ ਚਾਰ ਬੱਚੇ ਆ, ਤਿੰਨ ਤਿੰਨ ਬੱਚੇ ਆ, ਉਹ ਆਪਣੇ ਪੇਟ ਦਾ ਗੁਜ਼ਾਰਾ ਕਰ ਸਕਦੇ ਨੇ ਇੰਨੀ ਗੁਣੇ ਜਿਹੇ ਮਾਨ ਭੱਤੇ ਦੇ ਵਿੱਚ? ਅਤੇ ਵਿਧਵਾ ਔਰਤਾਂ ਵੀ ਸਾਡੇ 'ਚ ਬਹੁਤ ਜ਼ਿਆਦਾ ਨੇ, ਜਿਨ੍ਹਾਂ ਨੂੰ ਮੁਸ਼ਕਲਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ। ਸੱਠ ਪਰਸੈਂਟ ਸਾਨੂੰ ਦੇਣਾ ਹੁੰਦਾ ਸੈਂਟਰ ਨੇ, ਚਾਲੀ ਪਰਸੈਂਟ ਦੇਣਾ ਹੁੰਦਾ ਇਹਨਾਂ ਨੇ, ਪੰਜਾਬ ਨੇ।
ਜੇ ਪੰਜਾਬ ਦੇ ਦਿੰਦਾ ਤਾਂ ਸੈਂਟਰ ਨਹੀਂ ਦਿੰਦਾ, ਜੇ ਸੈਂਟਰ ਦੇ ਦਿੰਦਾ ਸਾਨੂੰ ਪੰਜਾਬ। ਹੁਣ ਤਾਂ ਡੇਢ ਸਾਲ ਤੋਂ ਸਾਨੂੰ ਆਂਗਣਵਾੜੀਆਂ ਦਾ ਰੈਂਟ ਸੈਂਟਰ ਸਰਕਾਰ ਨੇ ਦੇਣਾ, ਉਹ ਨਹੀਂ ਦਿੱਤਾ। ਪਬਲਿਕ ਸਾਨੂੰ ਕਹਿ ਰਹੀ ਆ, ਜਿਨ੍ਹਾਂ ਦੀ ਰੈਂਟ ਤੇ ਰਹਿ ਰਹੇ ਆ, ਵੀ ਆਪਣਾ ਸਮਾਨ ਚੱਕੋ ਤੇ ਘਰਾਂ ਨੂੰ ਜਾਓ।
ਹਾਂਜੀ, ਠੀਕ।
ਉੱਥੇ ਸਾਡੀਆਂ ਭੈਣਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪਚਵੰਜਾ ਸੌ ਰੁਪਈਆ ਸਾਨੂੰ ਮਿਲਦਾ ਪੰਜਾਬ ਸਰਕਾਰ ਵੱਲੋਂ, ਜੇ ਪੰਜਾਬ ਸਰਕਾਰ ਦਾ ਆ ਜਾਂਦਾ ਤਾਂ ਸੈਂਟਰ ਦਾ ਪੰਤਾਲੀ ਰਹਿ ਜਾਂਦਾ। ਤੁਸੀਂ ਦੇਖੋ, ਜਿਨ੍ਹਾਂ ਦਾ ਤਿੰਨ ਤਿੰਨ ਹਜ਼ਾਰ ਤੇ ਰੈਂਟ ਤੇ ਬੈਠੀਆਂ, ਪਚਵੰਜਾ ਸੌ ਦੇ ਵਿੱਚ ਤਿੰਨ ਹਜ਼ਾਰ ਰੈਂਟ ਦੇ
ਮਤਲਬ ਕੁੱਲ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਵੀ ਜਿੰਨੀ ਉਹਨਾਂ ਦੀ ਮਿਹਨਤ ਆ, ਉਹਨਾਂ ਮਿਹਨਤ ਮਿਹਨਤਾਂ ਨਾਲ ਉਹਨਾਂ ਨੂੰ ਮਿਲਦਾ ਨਹੀਂ ਗਾ।
ਮਿਲਦਾ ਨਹੀਂ ਜੀ। ਨਹੀਂ ਜੀ, ਬਿਲਕੁਲ ਮਿਲਦਾ ਹੀ ਨਹੀਂ, ਬਹੁਤ ਮੁਸ਼ਕਲ ਹੋਇਆ।
ਬਿਲਕੁਲ ਤੁਹਾਡੀ ਗੱਲ ਸਹੀ ਆ ਵੀ ਮੈਂ ਜੋ ਮਿਹਨਤ ਦਾ ਜੋ ਉਹਨਾਂ ਨੂੰ ਮਿਲਣਾ ਚਾਹੀਦੀ ਹੈ ਸੈਲਰੀ, ਉਹ ਪੂਰੀ ਨਹੀਂ ਮਿਲ ਰਹੀ। ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹਦੇ ਵਿੱਚ ਕਿਵੇਂ ਸੁਧਾਰ ਹੋ ਸਕਦਾ ਜੀ?
ਮੈਂ mid day meal worker union ਦੀ ਸੂਬਾ ਪ੍ਰਧਾਨ ਹਰਪਾਲ ਕੌਰ ਬਰਨਾਲਾ ਜੀ। ਸਾਡੀ ਹੈ ਵੀਹ ਪੱਚੀ ਸਾਲ ਤੋਂ ਚੱਲਦੀ ਹੈ।
ਅੱਛਾ ਜੀ,
ਉਦੋਂ ਸਾਨੂੰ ਸਿਰਫ ਤੇਤੀ ਰੁਪਏ ਦਿਹਾੜੀ ਦੇ ਦਿੰਦੇ ਹੁੰਦੇ ਸੀ।
ਹਾਂਜੀ।
ਤੇਤੀ ਤੋਂ ਵਧਾ ਕੇ ਚਾਲੀ ਰੁਪਏ ਹੋ ਗਈ, ਚਾਲੀ ਤੋਂ ਵਧਾ ਕੇ ਪੰਤਾਲੀ ਹੋ ਗਈ, ਉਸ ਤੋਂ ਬਾਅਦ ਸਾਡੀ ਸੱਠ ਰੁਪਏ ਹੋ ਗਈ। ਜਿਹੜੀ ਸਾਡੀ ਜਿਹੜੀ ਹੁਣ ਸਾਨੂੰ ਜਿਹੜੀ ਦਿੰਦੀ ਹੈ ਸੌ ਰੁਪਈਆ ਸਰਕਾਰ ਦਿੰਦੀ ਹੈ, ਸੌ ਰੁਪਈਆ ਮਹੀਨਾ।
ਮਤਲਬ ਹੌਲੀ ਹੌਲੀ ਹੁਣ ਐਂਡ 'ਤੇ ਕਿੰਨੀ ਆ ਗਈ?
ਜਿਹੜੀ ਸਾਡੀ ਤਨਖਾਹ ਹੈ ਤਿੰਨ ਹਜ਼ਾਰ ਰੁਪਈਆ ਮਹੀਨੇ ਦਾ ਦਿੰਦੀ ਹੈ ਹਰ ਰੋਜ਼ ਡੇਲੀ ਦਾ ਮਿਡ ਡੇ ਮੀਲ ਵਰਕਰਾਂ ਨੂੰ।
ਮਿਡ ਡੇ ਮੀਲ
ਜਿਹੜੀ ਸੈਂਟਰ ਸਰਕਾਰ ਹੈ ਉਹ ਸਾਨੂੰ ਚੌਦਾਂ ਦੋ ਹਜ਼ਾਰ ਚੌਦਾਂ ਤੋਂ ਲਾ ਕੇ ਇੱਕ ਵੀ ਰੁਪਈਆ ਸਾਡੀ ਵੇਜ ਦੇ ਵਿੱਚ ਵਾਧਾ ਨਹੀਂ ਕੀਤਾ।
ਡੇਲੀ ਦਾ ਸੌ।
ਮੋਦੀ ਦੀ ਸਰਕਾਰ ਹੈ ਜਿਹੜੀ, ਉਹ ਇਹ ਕਹਿ ਰਹੀ ਹੈ ਵੀ ਇਹ ਸਰਕਾ ਇਹ ਜਿਹੜੀ ਸਕੀਮ ਹੈ ਇਹਦਾ ਨਿੱਜੀਕਰਨ ਕਰੋ, ਪ੍ਰਾਈਵੇਟ ਖਾਣਾ ਬਣਾ ਕੇ ਉਹ ਸਕੂਲਾਂ ਦੇ ਵਿੱਚ ਭੇਜੋ, ਇਹਨਾਂ ਦੀ ਛੁੱਟੀ ਕਰੋ।
ਮਤਲਬ ਕਿ ਜਿਵੇਂ ਸਕੂਲਾਂ ਦੇ ਵਿੱਚ ਤਿੰਨ ਚਾਰ ਸੌ ਬੱਚਾ ਗਾ, ਉਹਨਾਂ ਲਈ ਦੋ ਮਿਡ ਡੇ ਮੀਲ ਵਰਕਰ ਹੁੰਦੇ ਆ, ਤਾਂ ਮਤਲਬ ਕਿ ਉਹਨਾਂ ਨੂੰ ਸੌ ਰੁਪਈਆ ਮਿਲਦਾ ਹੈਗਾ ਪੰਜ ਸੌ ਬੱਚੇ ਦਾ ਖਾਣਾ ਬਣਾਉਣ ਲਈ। ਹਾਂਜੀ, ਇਹੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਜਿਹੜੇ ਮਿਡ ਡੇ ਮੀਲ ਵਰਕਰ ਨੇ ਜੀ, ਉਹ ਸੌ ਪਿੱਛੇ ਦੋ ਵਰਕਰ ਰੱਖੇ ਜਾਂਦੇ ਨੇ। ਦੇਖੋ, ਜੇ ਸਾਡੇ ਘਰੇ ਦੋ ਪ੍ਰਾਹੁਣੇ ਆ ਜਾਂਦੇ ਨੇ ਤਾਂ ਵੀ ਅਸੀਂ ਸਾਰਾ ਟੱਬਰ ਲੱਗਦੇ ਹਾਂ ਤਾਂ ਖਾਣਾ ਬਣਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਅਸੀਂ ਦੋ ਤਿੰਨ ਸੌ ਬੱਚੇ ਦਾ ਖਾਣਾ ਦੋ ਵਰਕਰ ਕਿਵੇਂ ਬਣਾਵਾਂਗੇ? ਨਾ ਕਈ ਬੀਬੀਆਂ ਨੇ ਜਿਹੜੀਆਂ ਦੇ ਉੱਤੇ ਵੱਡੇ ਵੱਡੇ ਸਟੋਵ ਲਿਆ ਕੇ ਦਿੱਤੇ ਹੋਏ ਨੇ, ਉਹ ਆਪਣੇ ਕੁੱਕਰ ਲਿਆ ਕੇ ਦਿੱਤੇ ਹੋਏ ਨੇ, ਕੁੱਕਰ ਫਟ ਗਏ, ਕਈਆਂ ਦੇ ਉੱਤੇ ਭੱਠੀ ਦਾ ਸੇਕ ਪੈ ਗਿਆ, ਰੋਜ਼ ਕੱਪੜੇ ਮੱਚ ਜਾਂਦੇ ਨੇ।
ਹਾਂਜੀ ਹਾਂਜੀ
ਕੋਈ ਸਾਨੂੰ ਧਲਾਈ ਭੱਤਾ ਨਹੀਂ ਦਿੰਦੇ, ਕੋਈ ਬੀਮਾ ਨਹੀਂ ਕੀਤਾ ਹੋਇਆ ਮਿਡ ਡੇ ਮੀਲ ਵਰਕਰ ਦਾ, ਕੋਈ ਉਹਨਾਂ ਦੀ ਵੇਜ 'ਚ ਵਾਧਾ ਨਹੀਂ। ਆ ਇੱਕ ਗੁਆਂਢੀ ਸੂਬਾ ਹਰਿਆਣਾ ਛੋਟਾ ਜਿਹਾ, ਉਹ ਵੀ ਪੈਂਤੀ ਪੈਂਤੀ ਸੌ ਰੁਪਈਏ ਤੋਂ ਵਧਾ ਕੇ ਉਹਨਾਂ ਨੇ ਵੀ ਸੱਤ ਹਜ਼ਾਰ ਕੀਤੀ ਆ। ਅਸੀਂ ਪੰਜਾਬ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਜਦ ਤੱਕ ਸਾਡਾ ਮਿਨੀਮਮ ਵੇਜ ਲਾਗੂ ਨਹੀਂ ਕਰਦੇ, ਸਾਨੂੰ ਛੱਬੀ ਹਜ਼ਾਰ ਰੁਪਈਆ ਨਹੀਂ ਦਿੰਦੇ, ਉਦੋਂ ਤੱਕ ਹਰਿਆਣੇ ਦੇ ਬਰਾਬਰ ਸਾਡੀ ਵੀ ਸੱਤ ਹਜ਼ਾਰ ਰੁਪਈਆ ਵੇਜ ਕੀਤੀ ਜਾਵੇ।
ਹਾਂਜੀ, ਬਿਲਕੁਲ। ਜਿਵੇਂ ਇੱਥੇ ਅੱਜ ਇਹ ਸੀ ਸੀ I T U ਦੇ ਜੋ ਜ਼ਿਲ੍ਹਾ ਪੱਧਰੀ ਮੈਂਬਰ ਪਹੁੰਚੇ ਨੇ, ਇਹਨਾਂ ਨੇ ਸਾਰੀ ਗੱਲਬਾਤ ਦੱਸੀ ਆ ਵੀ ਜੋ ਕਿ ਆਪਣੇ ਮਜ਼ਦੂਰ ਵਰਗ ਦੇ ਵਿੱਚ ਜਿਵੇਂ ਆ ਮਿਡ ਡੇ ਮੀਲ, ਆਸ਼ਾ ਵਰਕਰ, ਚੌਂਕੀਦਾਰ ਜਾਂ ਹੋਰ ਆਪਣੇ ਕੈਟਾਗਰੀਆਂ ਨੇ, ਉਹਨਾਂ ਦੇ ਮਿਹਨਤ ਦੇ ਹਿਸਾਬ ਨਾਲ ਉਹਨਾਂ ਨੂੰ ਕੰਮਕਾਰ ਨਹੀਂ ਮਿਲਦਾ ਗਾ। ਅਤੇ ਮੈਂ ਕੈਮਰਾਮੈਨ ਨੂੰ ਦਿਖਾਊਂਗਾ, ਇੱਕ ਵਾਰੀ ਦਿਖਾਓ ਜੋ ਇੱਧਰ ਚੱਲ ਰਿਹਾ ਹੈਗਾ ਸੰਮੇਲਨ। ਜਿਵੇਂ ਕਿ ਤੁਹਾਨੂੰ ਸੰਮੇਲਨ ਦਿਖਾਇਆ ਗਿਆ, ਹੁਣ ਸਾਡੇ ਨਾਲ ਸੀਨੀਅਰ ਇਹਨਾਂ ਦੇ ਮੈਂਬਰ ਬੈ- ਆਏ ਨੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਰਨਾਥ ਕੂਮ ਕਲਾਂ, ਮੈਂ ਸੂਬਾ ਸਕੱਤਰ ਸੀ I T U Punjab ਅਤੇ ਜਨਰਲ ਸਕੱਤਰ ਮਨਰੇਗਾ ਮਜ਼ਦੂਰ ਯੂਨੀਅਨ ਪੰਜਾਬ ਹਾਂ।
ਹਾਂਜੀ, ਅੱਜ ਦਾ ਜੋ ਇੱਥੇ ਜੋ ਸੰਮੇਲਨ ਬਾਰੇ ਦੱਸਿਆ ਗਿਆ ਹੈਗਾ ਬੀਬੀਆਂ ਬੰਨੀਓ ਵੀ ਜੋ ਅ, ਆਪਣੇ ਮਜ਼ਦੂਰ ਵਰਗ ਦੇ ਜਿੰਨੇ ਵੀ ਕੈਟਾਗਰੀਆਂ ਨੇ ਉਹ ਇੱਥੇ ਪਹੁੰਚੀਆਂ ਨੇ, ਇਹ ਆਪਣੇ ਲੁਧਿਆਣੇ ਜ਼ਿਲ੍ਹੇ ਦੀਆਂ ਆਈਆਂ ਜਾਂ ਹੋਰ ਜ਼ਿਲ੍ਹੇ ਵੀ ਇਹਦੇ ਵਿੱਚ ਅ, ਸ਼ਾਮਿਲ ਹੋਏ ਨੇ?
ਇਹ ਲੁਧਿਆਣੇ ਜ਼ਿਲ੍ਹੇ ਤੋਂ ਹੀ ਹੈ ਜੀ।
ਠੀਕ ਹੈ ਜੀ।
ਲੁਧਿਆਣਾ ਜ਼ਿਲ੍ਹਾ ਵੀ ਪੂਰਾ ਨਹੀਂ, raikot ਦੇ ਨਾਲ ਲੱਗਦਾ ਏਰੀਆ ਉਹ ਸਾਰਾ ਇਹਦੇ ਵਿੱਚ ਆਇਆ। ਲੁਧਿਆਣਾ ਜ਼ਿਲ੍ਹਾ ਪਰਲੀ ਸਾਈਡ ਜਿਹੜੀ ਆ, ਸਾਡੇ ਮਾਛੀਵਾੜਾ ਸਾਈਡ, ਸਮਰਾਲਾ ਤਹਿਸੀਲ ਆ ਜਿਹੜੀ, ਜਾਂ ਲੁਧਿਆਣਾ ਪੂਰਬੀ ਤਹਿਸੀਲ ਆ, ਉਹ ਨਹੀਂ ਇਹਦੇ ਵਿੱਚ ਆਈ।
ਹਾਂਜੀ, ਹਾਂਜੀ।
ਇਹ ਸਿਰਫ raikot ਏਰੀਏ ਦਾ ਤੇ ਨਾਲ ਲੱਗਦੇ ਜ਼ਿਲ੍ਹੇ ਦੇ ਜਿਹੜੇ ਸੈਂਟਰ ਨੇ ਉਹਨਾਂ ਤੋਂ ਸਾਥੀ ਆਏ ਨੇ।
ਇਹ ਸੰਮੇਲਨ ਦੇ ਵਿੱਚ ਤੁਸੀਂ ਆਪਣੇ ਮੈਂਬਰਾਂ ਨੂੰ ਹੀ ਜਾਗਰੂਕ ਕੀਤਾ ਜਾਂ ਗੌਰਮੈਂਟ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਮੈਂਬਰਾਂ ਨੂੰ ਵੀ ਜਿਹੜਾ ਜਾਗਰੂਕ ਕੀਤਾ, ਜਿਹੜੀਆਂ ਸਾਡੀਆਂ ਲੇਡੀਜ਼ ਆਗੂ ਭੈਣਾਂ ਨੇ, ਜਿਨ੍ਹਾਂ ਨੇ ਜ਼ਿੰਦਗੀਆਂ ਲਾ ਕੇ ਇਸ ਲਹਿਰ ਨੂੰ ਖੜ੍ਹਾ ਕੀਤਾ, ਉਹਨਾਂ ਨੂੰ ਅਸੀਂ ਅੱਜ ਦੇ ਦਿਨ ਉੱਤੇ ਯਾਦ ਕੀਤਾ। ਤੇ ਅਸੀਂ ਜਿਹੜੀ ਜਿੱਥੇ ਅਸੀਂ ਆਪਣੀਆਂ ਮਜ਼ਦੂਰਾਂ ਲਈ ਮੰਗਾਂ, ਮਜ਼ਦੂਰਾਂ ਦੀਆਂ ਮੰਗਾਂ ਲਈ ਮਜ਼ਦੂਰਾਂ ਨੂੰ ਅਵੇਅਰ ਕੀਤਾ, ਉੱਥੇ ਅਸੀਂ ਪੰਜਾਬ ਦੀ ਸਰਕਾਰ ਨੂੰ ਵੀ ਅਲਟੀਮੇਟਮ ਦੇਣਾ ਚਾਹੁੰਦੇ ਹਾਂ ਕਿ ਜੇ ਪੰਜਾਬ ਦੀ ਸਰਕਾਰ ਨੇ ਮਜ਼ਦੂਰਾਂ ਦੀਆਂ ਭਖਦੀਆਂ ਮੰਗਾਂ ਜਿਹੜੀਆਂ ਨੇ, ਚਾਹੇ ਉਹ ਮਨਰੇਗਾ ਦੀ ਹੋਵੇ, ਚਾਹੇ ਆਸ਼ਾ ਵਰਕਰ ਹੋਵੇ, ਮਿਡ ਡੇ ਮੀਲ ਹੋਵੇ ਜਾਂ ਭੱਠਾ ਮਜ਼ਦੂਰ ਹੋਣ, ਉਸਾਰੀ ਵਰਕਰ ਹੋਣ, ਉਹਨਾਂ ਸਾਰਿਆਂ ਦੀਆਂ ਮੰਗਾਂ ਦੇ ਸੰਬੰਧ ਵਿੱਚ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇ ਇਹਨਾਂ ਦੀਆਂ ਮੰਗਾਂ ਤੁਸੀਂ ਨਾ ਸੁਣੀਆਂ ਜਾਂ ਮੰਗ ਜਿਹਨਾਂ ਦੇ ਮੰਗ ਪੱਤਰ ਪਹਿਲਾਂ ਅਸੀਂ ਭੇਜੇ ਹੋਏ ਨੇ ਉਹਨਾਂ 'ਤੇ ਸਰਕਾਰ ਨੇ ਟ੍ਰੇਡ ਯੂਨੀਅਨ ਦੇ ਆਗੂਆਂ ਨਾਲ ਬੈਠ ਕੇ ਗੱਲਬਾਤ ਕਰਨ ਦਾ ਸੱਦਾ ਨਾ ਦਿੱਤਾ, ਫਿਰ ਅਸੀਂ ਨੌ ਅਗਸਤ ਨੂੰ ਜਦੋਂ ਭਾਰਤ ਛੱਡੋ ਅੰਦੋਲਨ ਦਾ ਨਾਅਰਾ ਦਿੱਤਾ ਗਿਆ ਸੀ, ਨੌ ਅਗਸਤ ਨੂੰ ਉਹ ਦਿਨ ਮਨਾਵਾਂਗੇ। ਪਹਿਲਾਂ ਭਾਰਤ ਛੱਡੋ, ਅੰਗਰੇਜ਼ਾਂ ਤੋਂ ਭਾਰਤ ਛਡਾਉਣਾ ਸੀ। ਹੁਣ ਜਿਹੜੇ ਕਾਲੇ ਅੰਗਰੇਜ਼ ਦੇਸ਼ ਨੂੰ ਵੇਚਣ ਲੱਗੇ ਹੋਏ ਨੇ, ਚਾਹੇ ਉਹ ਰੇਲਵੇ ਹੋਵੇ, ਪਬਲਿਕ ਸੈਕਟਰ ਦੇ ਟੋਟਲ ਅਦਾਰੇ ਜਿਹੜੀ ਸਰਕਾਰ ਵੇਚਣ ਲੱਗੀ ਹੋਈ ਆ, ਉਹ ਸਰਕਾਰ ਤੋਂ ਦੇਸ਼ ਨੂੰ ਬਚਾਉਣਾ, ਉਹਦੇ ਲਈ ਅਸੀਂ ਨੌ ਅਗਸਤ ਦਾ ਦਿਨ ਜਿਹੜਾ ਉਹ ਚੁਣਿਆ। ਨੌ ਅਗਸਤ ਨੂੰ ਅਸੀਂ ਇਹ ਦਿਨ ਮਨਾਵਾਂਗੇ। ਜੇ ਸਰਕਾਰ ਨੇ ਫਿਰ ਵੀ ਗੱਲ ਨਾ ਸੁਣੀ,
ਜੇ ਨਹੀਂ ਸੁਣਦੀ, ਹਾਂਜੀ, ਫੇਰ ਤੁਹਾਡਾ ਅਗਲਾ ਕੀ ਕਦਮ ਹੋਊ?
ਫਿਰ ਅਸੀਂ ਚੌਦਾਂ ਅਗਸਤ ਨੂੰ ਰਾਤ ਨੂੰ ਸਾਰੇ ਦੇਸ਼ ਦੇ ਵਿੱਚ ਹੀ ਸੀ I T U ਨੇ ਕਿਹਾ ਕਿ ਸਾਰੇ ਦੇਸ਼ ਵਿੱਚ ਅਸੀਂ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਸਾਹਮਣੇ ਜਗਰਾਤੇ ਦੇਣੇ ਆ, ਤੇ ਪੰਦਰਾਂ ਅਗਸਤ ਨੂੰ ਅਸੀਂ ਆਪਣਾ ਦੇਸ਼ ਦਾ ਪਿਆਰਾ ਝੰਡਾ ਜਿਹੜਾ ਤਿਰੰਗਾ ਝੰਡਾ, ਉਸ ਨੂੰ ਲਹਿਰਾ ਕੇ ਆਪਣੇ ਘਰਾਂ ਨੂੰ ਆਜ਼ਾਦੀ ਦਾ ਦਿਨ ਮਨਾ ਕੇ ਘਰਾਂ ਨੂੰ ਜਾਵਾਂਗੇ।
ਹਾਂਜੀ। ਅੱਛਾ ਜੀ।
ਜੇ ਸਰਕਾਰ ਨੇ ਫਿਰ ਵੀ ਨਾ ਸੁਣਿਆ, ਫਿਰ ਅਸੀਂ ਪੰਦਰਾਂ ਅਗਸਤ ਤੋਂ ਬਾਅਦ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਸੱਦ ਕੇ ਉਸ ਵਿੱਚ ਫੈਸਲਾ ਕਰਾਂਗੇ ਕਿ ਜਿਹੜੀ ਆਪਣੇ ਪੰਜਾਬ ਦਾ ਜਿੱਥੇ ਲੇਬਰ ਕਮਿਸ਼ਨਰ ਬਹਿੰਦਾ, ਉਸ ਲੇਬਰ ਕਮਿਸ਼ਨਰ ਦੇ ਦਫ਼ਤਰ ਦੇ ਸਾਹਮਣੇ ਅਸੀਂ ਪੱਕਾ ਮੋਰਚਾ ਲਾਵਾਂਗੇ, ਜਿਹੜਾ ਜਿੰਨੋਂ ਤੱਕ ਮੰਗਾਂ ਮਜ਼ਦੂਰਾਂ ਦੇ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਜਾਰੀ ਰਹੂਗਾ। ਇਹੀ ਨਹੀਂ ਇਕੱਲਾ, ਅਸੀਂ ਕਹਿਣਾ ਚਾਹੁੰਦੇ ਹਾਂ ਪੰਜਾਬ ਦੀ ਸਰਕਾਰ ਨੂੰ ਜਿਹੜਾ ਕਾਰਡਾਂ ਦੇ ਸਵਾਲ ਆ, ਮਜ਼ਦੂਰਾਂ ਦੇ ਪਿੰਡਾਂ ਵਿੱਚ ਕਾਰਡ ਕੱਟੇ ਜਾ ਰਹੇ ਆ।
ਹਾਂਜੀ।
ਸਾਡੇ ਕੋਲੇ ਇੱਥੇ ਵਰਕਰ ਆ ਕਰਨੈਲ ਸਿੰਘ, ਜਿਹੜਾ ਨਾਭੇ ਹਲਕੇ ਦਾ ਪਿੰਡ ਪਿੰਡ ਪੈਂਦਾ ਬੁੱਗਾ, ਬੁੱਗਾ ਕਲਾਂ, ਉੱਥੋਂ ਦਾ ਇੱਥੇ ਆਇਆ ਮਜ਼ਦੂਰ। ਉਹ ਮਜ਼ਦੂਰ ਕੋਲੇ ਇੱਕ ਸਿਆੜ ਵੀ ਨਹੀਂ, ਉਹਦੇ ਕੋਲ ਉਹਨੂੰ ਕਹਿਤਾ ਤੁਹਾਡੇ ਕੋਲ ਤਿੰਨ ਕਿੱਲੇ ਜ਼ਮੀਨ ਆ, ਉਹਦਾ ਕਾਰਡ ਕੱਟਤਾ।
ਕੱਟਤਾ।
ਇਸ ਤਰ੍ਹਾਂ ਦੀਆਂ ਬੇਇਨਸਾਫੀਆਂ, ਬੇਨਿਯਮੀਆਂ ਜਿਹੜੀਆਂ ਹੋ ਰਹੀਆਂ ਨੇ, ਸਰਕਾਰ ਕਰ ਰਹੀ ਆ, ਉਹਨਾਂ ਬੇਨਿਯਮੀਆਂ ਦੇ ਖਿਲਾਫ ਵੀ ਅਸੀਂ ਪਿੰਡਾਂ ਵਿੱਚ ਜਾਵਾਂਗੇ, ਲੋਕਾਂ ਨੂੰ ਲਾਮਬੰਦ ਕਰਾਂਗੇ ਤੇ ਇਹ ਸਰਕਾਰ ਦੀਆਂ ਜਿਹੜੀਆਂ ਬੇਨਿਯਮੀਆਂ ਨੇ ਉਹਨਾਂ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਕੇ ਇਕੱਠੇ ਹੋ ਕੇ ਲੜਾਂਗੇ।
ਬਿਲਕੁਲ, ਜਿਵੇਂ ਕਿ ਵੀਰ ਜੀ ਉਹਨਾਂ ਨੇ ਦੱਸਿਆ ਵੀ ਅੱਜ ਇਹਨਾਂ ਦੇ ਸੰਮੇਲਨ ਦੇ ਵਿੱਚ ਜੋ ਇਹਨਾਂ ਦੇ ਪੁਰਾਣੇ ਸ਼ਹੀਦ ਨੇ, ਪੁਰਾਣੇ ਵਰਕਰ ਸੀਗੇ, ਇਹਨਾਂ ਸੀ I T U ਦੇ ਮੈਂਬਰ ਸੀਗੇ, ਲੇਡੀਜ਼ ਵਰਕਰ ਸੀਗੇ, ਉਹਨਾਂ ਦੀ ਯਾਦ ਵਿੱਚ ਇਹ ਸੰਮੇਲਨ ਕੀਤਾ ਗਿਆ ਅਤੇ ਇਹਦੇ ਵਿੱਚ ਜਾਗਰੂਕ ਕੀਤਾ ਗਿਆ ਆਪਣੇ ਮੈਂਬਰਾਂ ਨੂੰ ਅਤੇ ਸਰਕਾਰ ਨੂੰ ਵੀ ਦੱਸਿਆ ਗਿਆ ਵੀ ਜੋ ਇਹਨਾਂ ਦੀਆਂ ਮੰਗਾਂ ਨੇ ਉਹ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤਾਂ ਉਹ ਇਹ ਚੌਦਾਂ ਅਗਸਤ ਨੂੰ ਆਪਣਾ ਪੂਰਾ ਜੋ ਜਗਰਾਤਾ ਕਰਨਗੇ ਅਤੇ ਫੇਰ ਵੀ ਜੇ ਨਹੀਂ ਮੰਨਦੇ ਤਾਂ ਗਾਹਾਂ ਵਾਲੇ ਕਦਮ ਇਹ ਚੁੱਕੇ ਜਾਣਗੇ, ਜੋ ਇਹਨਾਂ ਨੇ ਦੱਸਿਆ ਗਾ। ਮਤਲਬ ਸਰਕਾਰ ਹੁਣ ਦੇਖਣਾ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੀ ਆ ਜਾਂ ਨਹੀਂ ਕਰਦੀ। ਬਾਕੀ ਇਹਨਾਂ ਦਾ ਸੰਮੇਲਨ ਬਹੁਤ ਭਰਵਾਂ ਇਕੱਠ ਹੋਇਆ ਹੋਇਆ ਇੱਥੇ, ਨਾਅਰੇ ਲੱਗ ਰਹੇ ਆ ਅਤੇ ਭਾਸ਼ਣ ਹੋ ਰਿਹਾ ਗਾ ਅਤੇ ਬਹੁਤ ਵਧੀਆ ਸੰਮੇਲਨ ਹੋ ਰਿਹਾ ਗਾ। raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.